ਜਸਪਾਲ ਸਿੰਘ ਹੈ ਵੀਰ ਜੀ।
ਕੀ ਕਹਿਣਾ ਚਾਹੁੰਦੇ ਹੋ? ਕਿੱਥੋਂ ਆਏ ਹੋ ਤੁਸੀਂ, ਕਿੱਥੇ ਜਾਣਾ ਸੀਗਾ?
ਵੀਰ ਜੀ, ਅਸੀਂ ਅੰਬਾਲੇ ਸ਼ਹਿਰ ਦੇ ਕੋਲ ਸਾਡਾ ਪਿੰਡ ਹੈ ਭਾਣੋਖੇੜੀ ਜੀ, ਅਸੀਂ ਉੱਥੋਂ ਤੋਂ ਆਏ ਆ ਵੀਰ।
ਜਾਣਾ ਸੀ
ਅਸੀਂ ਰਾਹ ਦੇ ਵਿੱਚ ਪੁਲਿਸ ਨੇ ਪੰਜ ਵਾਰ ਸਾਨੂੰ ਰੋਕਿਆ। ਅਸੀਂ ਪਿੰਡਾਂ ਦੇ ਵਿੱਚੋਂ ਲੰਘ ਕੇ ਆਏ ਆ ਵੀਰ, ਔਖੇ ਸੌਖੇ ਹੋ ਗਏ। ਅਸੀਂ ਸੰਗਰੂਰ ਪਹੁੰਚੇ ਸੀ। ਭਗਵੰਤ ਮਾਨ ਅਸੀਂ
ਕਿੱਥੇ ਜਾਣਾ ਸੀ ਤੁਸੀਂ?
ਭਗਵੰਤ ਮਾਨ
ਭਾਨੇ ਸਿੱਧੂ ਦੇ ਹੱਕ ਵਿੱਚ ਆਏ ਸੀ ਵੀਰ।
ਉਹਦੇ
ਉਹਦੀ ਕੋਠੀ ਦਾ ਘਿਰਾਓ ਸੀ ਨਾ ਅੱਜ, ਉਸ ਦੇ ਵਿੱਚ ਆਏ ਸੀ ਅਸੀਂ। ਸਰਕਾਰ ਤੋਂ ਨਾ ਜਿਹੜੀ ਪਹਿਲਾਂ ਬਾਦਲ ਦੀ ਸਰਕਾਰ ਸੀ, ਉਹਨਾਂ ਨੇ ਨੀ ਕੋਈ ਕਸਰ ਛੱਡੀ।
ਧੱਕਾ ਕਰ ਰਹੀ ਹੈ, ਹਰਿਆਣੇ ਵਾਲੀ
ਕੈਪਟਨ ਅਮਰਿੰਦਰ ਦੀ ਸਰਕਾਰ ਸੀ, ਉਹਨਾਂ ਨੇ ਕੋਈ ਕਸਰ ਛੱਡੀ ਹੈਗੀ। ਹੁਣ ਇਹ ਤਾਂ ਜਮੀ ਬੁੱਚੜ ਬਣ ਗਿਆ, ਬੇਅੰਤਾ ਬੁੱਚੜ ਵਾਲਾ ਹਾਲ ਕਰ ਰਿਹਾ ਨੌਜਵਾਨਾਂ ਨਾਲ। ਭਾਨਾ ਬਾਈ ਜਿਹੜੇ ਗਰੀਬ ਆਪਣਾ ਕਿੱਲਾ ਵੇਚ ਕੇ ਮੁੰਡੇ ਨੂੰ ਬਾਹਰ ਭੇਜਦੇ ਸੀ, ਉਹਨਾਂ ਦੇ ਪੈਸੇ ਵਾਪਸ ਕਰਾਏ, ਇਹਦਾ ਆ ਕਸੂਰ ਹੈ ਵੈਸੇ ਇਕੱਲਾ। ਜਿਹੜੇ ਪੰਜਾਬ ਦੇ ਵਿੱਚ ਸਮੈਕ ਵੇਚਦੇ ਆ, ਚਿੱਟਾ ਵੇਚਦੇ ਆ, ਨਸ਼ੇ ਦੀ ਗੋਲੀਆਂ ਵੇਚਦੇ ਆ, ਉਹਨਾਂ ਨੂੰ ਜਿਹੜੇ ਪਰਚੇ ਪਾਏ ਜਾਂਦੇ ਆ ਆਪਣੇ ਨੌਜਵਾਨ ਮੁੰਡਿਆਂ ਤੇ, ਜਿਹੜੇ ਉਹਨਾਂ ਤੋਂ ਬਚਾਓ ਕਰਦੇ ਆ ਪੰਜਾਬ ਦਾ। ਵੀਰ, ਹੋਰ ਕੀ ਕਰੀਏ? ਇਹ ਘਰਾਂ ਦੇ ਵਿੱਚ ਛਾਪੇ ਮਰਵਾਉਂਦੇ ਆ। ਭਾਨੇ ਸਿੱਧੂ ਦੇ ਪਰਚਾ ਪਵਾਇਆ ਇਹਨਾਂ ਨੇ, ਉਹਦੇ ਭਰਾ ਤੇ ਹੀ ਪਰਚਾ ਪਾਤਾ। ਜੇ ਹੁਣ ਇਕੱਠੇ ਨਾ ਹੋਏ ਨਾ ਬਾਈ ਪੰਜਾਬ ਵਾਲੇ, ਇਹ ਤਾਂ ਸਭ ਦੀ ਵਾਰੀ ਆਣੀ ਹੈ ਬਾਈ, ਵਾਰੀ।
ਬਾਰਡਰ ਹਰਿਆਣੇ ਚ।
ਸਿੰਘੂ ਬਾਰਡਰ ਤੇ ਆ ਵੀਰ।
ਹਰਿਆਣੇ ਚ।
ਅੰਬਾਲੇ।
ਹਾਂ ਜੀ।
ਪੰਜਾਬ ਦਾ ਦਰਦ ਕਿਵੇਂ ਜਾਗਿਆ?
ਬਾਈ, ਅਸੀਂ ਕਿਸਾਨਾਂ ਦਿੱਲੀ ਇਕੱਠੇ ਹੋਏ ਸੀ, ਜਿਹੜਾ ਮੋਰਚਾ ਲੱਗੇ ਸੀ ਆਪਣਾ ਕਿਸਾਨ ਜਥੇਬੰਦੀਆਂ ਦਾ, ਉਹ ਵੇਖ ਕੇ ਬਾਈ ਰੋਜ਼ ਪੰਜਾਬ ਨਾਲ ਧੱਕਾ ਹੋ ਰਿਹਾ ਨੌਜਵਾਨਾਂ ਨਾਲ, ਤਾਂ ਕਰਕੇ ਅਸੀਂ ਬਾਈ ਇੱਥੇ ਆਏ ਆ।
ਦਰਦ ਸੀ। ਦਿੱਲੀ ਇਕੱਠੇ ਰਹੇ ਯਾਰ।
ਜਾਂ ਤਾਂ ਘਰਾਂ ਚੋਂ ਬਾਹਰ ਆ ਜਾਓ ਬਾਈ, ਨਹੀਂ ਅਗਲਾ ਨੰਬਰ ਤੁਹਾਡਾ ਬਾਈ।
ਘਰਾਂ ਤੋਂ ਚੁੱਕ ਲੈਣਗੇ ਉਹ। ਘਰਾਂ ਦੇ ਚੁੱਕ ਲੈਣਗੇ।
ਅਗਲਾ ਨੰਬਰ ਤੁਹਾਡਾ ਬਾਈ। ਇਹ ਜਿਹੜੀ ਅੱਗ ਲੱਗੀ ਹੈ ਨਾ ਪੰਜਾਬ 'ਚ, ਇਹ ਸਾਰੇ ਦੇਸ਼ 'ਚ ਲੱਗਣੀ ਆ ਬਾਈ ਹੌਲੀ ਹੌਲੀ। ਸਰੇਆਮ ਪੰਜਾਬ ਦੇ ਵਿੱਚ ਬਾਈ ਨਸ਼ਾ ਵਿਕ ਰਿਹਾ, ਸਰੇਆਮ ਧੋਖਾਧੜੀ ਹੋ ਰਹੀ। ਜਿਹੜਾ ਆਵਾਜ਼ ਚੱਕਦਾ ਉਹਨੂੰ ਚੱਕ ਕੇ ਭਗਵੰਤ ਮਾਨ ਸਰਕਾਰ ਜੇਲ੍ਹ ਦੇ ਵਿੱਚ ਸੁੱਟ ਦਿੰਦੀ ਹੈ ਬਾਈ।
ਕੀ ਹੋਊਗਾ ਤੁਹਾਡਾ?
ਇਹ ਸੱਚਾਈ ਦੀ ਆਵਾਜ਼ ਨੂੰ ਦੱਬਣਾ ਚਾਹੁੰਦੇ ਨੇ, ਹੋਰ ਇਹਨਾਂ ਦਾ ਕੁਝ ਨਹੀਂ ਹੈਗਾ।
ਬਾਈ, ਅਸੀਂ ਭਾਨੇ ਸਿੱਧੂ ਨਾਲ ਨਾ
ਜਿਹੜਾ ਨਸ਼ਾ ਮੰਨ ਲੈ ਵੇਚ ਰਿਹਾ ਜਾਂ ਨਸ਼ਾ ਕਰ ਰਿਹਾ, ਉਹਨੂੰ ਖੁੱਲ੍ਹੀ ਛੂਟ ਹੈ, ਉਹ ਜੋ ਮਰਜ਼ੀ ਕਰੇ। ਮੰਨ ਲੈ ਜਿਹੜਾ ਹੱਕ ਸੱਚ ਲਈ ਲੜਦਾ ਹੈ ਜਾਂ ਕਿਸੇ ਦੇ ਪੈਸੇ ਬਣਵਾ ਦੇ ਜਾਂ ਕੋਈ ਮੰਤਰੀ ਦੇ ਬਾਰੇ ਕੋਈ ਓਬਜੈਕਸ਼ਨ ਉਠਾਤਾ, ਤਾਂ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰ ਰਹੇ ਨੇ। ਤਾਂ ਸਾਡੀ ਸਰਕਾਰ ਵੀ ਐਵੇਂ ਹੀ ਸੀ, ਪਰ ਅਸੀਂ ਸਿੱਧੀ ਕਰ ਲਈ।
ਬਾਈ, ਸਾਰਾ ਹਰਿਆਣਾ ਭਾਨੇ ਸਿੱਧੂ ਨਾਲ ਖੜਿਆ, ਅਸੀਂ ਮੋਢੇ ਨਾਲ ਮੋਢਾ ਜੋੜੇ ਖੜਿਆ ਭਾਨੇ ਵੀਰ ਨਾਲ।
ਹਾਂਜੀ।